ਕੈਂਪ ਦੇ ਵਿੱਚ ਜਿੰਨੇ ਵੀ ਮਰੀਜ਼ ਆਏ, ਤਕਰੀਬਨ ਤਕਰੀਬਨ ਅੱਸੀ ਪਰਸੈਂਟ ਮਰੀਜ਼ਾਂ ਦੇ ਆਪਰੇਸ਼ਨ ਹੋ ਚੁੱਕੇ ਨੇ। ਹੱਥ ਜੋੜ ਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਤੇ ਸੰਗਤ ਨੇ ਆਪਸ 'ਚ ਸੰਗਤ ਦੀ ਮਦਦ ਹੀ ਕੀਤੀ ਹੈ। ਹਾਂਜੀ, ਕੀ ਹਾਲ ਹੈ ਜੀ? ਠੀਕ ਹੋ? ਅੱਛਾ, ਇਹ ਕਦੋਂ ਤੋਂ ਆਪਰੇਸ਼ਨ ਕਦੋਂ ਤੋਂ ਨਹੀਂ ਹੋ ਪਾ ਰਿਹਾ ਸੀ ਇਹਨਾਂ ਦਾ? ਇਹ ਕੌਣ ਹੈ?
ਮੰਮਾ।
ਮੰਮਾ ਤੇਰੇ? ਮੈਂ ਲੈ ਜਾ ਇਹਨਾਂ ਨੂੰ?
ਨਹੀਂ।
ਆਓ। ਕਦੋਂ ਤੋਂ ਦਿੱਕਤ ਸੀ ਇਹਨਾਂ ਨੂੰ?
ਇਹਨਾਂ ਤਾਂ ਦੋ ਸਾਲ ਤੋਂ ਦਿੱਕਤ।
ਦੋ ਸਾਲ ਤੋਂ। ਤੇ ਆਪਰੇਸ਼ਨ ਨਹੀਂ ਕਰਾ ਪਾ ਰਹੇ ਤੁਸੀਂ?
ਨਹੀਂ ਕਰਵਾ।
ਕਿਉਂ?
ਪਹਿਲੇ ਕੋਈ ਗੁੰਜਾਇਸ਼ ਵੀ ਘੱਟ ਸੀ, ਕੋਈ ਬੱਚਾ ਵੀ ਛੋਟਾ ਸੀਗਾ।
ਅੱਛਾ, ਬੱਚਾ ਛੋਟਾ, ਬੱਚਾ ਬੜਾ ਪਿਆਰਾ ਤੁਹਾਡਾ। ਚਲੋ ਪਰਮਾਤਮਾ ਨੇ ਤਰੱਕੀ ਦੇਵੇ।
ਸਰ, ਇਹ ਵੀ ਵੱਡੇ ਆਪਰੇਸ਼ਨ ਨਾਲ ਹੀ ਮੇਰੇ ਹੋਇਆ।
ਅੱਛਾ, ਵੱਡੇ ਆਪਰੇਸ਼ਨ ਨਾਲ ਹੋਇਆ। ਅੱਛਾ ਅੱਛਾ ਅੱਛਾ।
ਹਾਂਜੀ।
ਮੰਮੀ ਲੈ ਜਾਈਏ ਤੇਰੀ ਅਸੀਂ?
ਨਹੀਂ।
ਨਹੀਂ ਹੈ? ਤੈਨੂੰ ਲੈ ਜਾਈਏ? ਤੈਨੂੰ ਲੈ ਜਾਈਏ? ਚੱਲ ਫਿਰ ਆ ਜਾ ਮੇਰੇ ਨਾਲ ਚੱਲ।
ਨਹੀਂ।
ਦੋ ਸਾਲ ਤੋਂ ਆਪਰੇਸ਼ਨ ਨਹੀਂ ਕਰਾ ਪਾ ਰਹੇ ਸੀਗੇ ਤੇ ਤਕਰੀਬਨ ਤਕਰੀਬਨ ਕੈਂਪ ਦੇ ਅੱਸੀ ਪਰਸੈਂਟ ਨੱਬੇ ਪਰਸੈਂਟ ਆਪਰੇਸ਼ਨ ਹੋ ਚੁੱਕੇ ਨੇ। ਤੁਸੀਂ ਵੀ ਕੈਂਪ 'ਚ ਆਏ ਸੀ, ਸਾਨੂੰ ਕੈਂਪ 'ਚ ਮਿਲੇ ਸੀ।
ਹਾਂਜੀ ਹਾਂਜੀ।
ਤਕਰੀਬਨ ਰਹਿੰਦੇ ਕਿੱਥੇ ਹੋ?
ਭਾਵੇਂ।
ਭਾਮੀਆਂ। ਤੇ ਦਰਦ 'ਚ ਕਦੋਂ ਤੋਂ ਕਦੋਂ ਤੋਂ ਸੀਗੇ ਤੁਸੀਂ?
ਦਰਦ ਤਾਂ ਮੈਨੂੰ ਤਿੰਨ ਸਾਲ ਤੋਂ ਉੱਪਰ, ਢਾਈ ਤਿੰਨ ਸਾਲ।
ਤਿੰਨ ਸਾਲ ਤੋਂ। ਤਿੰਨ ਸਾਲ ਤੋਂ ਮਾਤਾ ਜੀ ਦਰਦ ਦੇ ਵਿੱਚ ਸੀਗੇ, ਆਪਰੇਸ਼ਨ ਨਹੀਂ ਕਰਾ ਪਾ ਰਹੇ ਸੀ ਪੈਸੇ ਕਰਕੇ। ਆ ਛੋਟਾ ਜਿਹਾ ਪਿਆਰਾ ਜਿਹਾ ਬੱਚਾ ਇਹਨਾਂ ਦਾ। ਕੈਂਪ ਦੇ ਵਿੱਚ ਜਿੰਨੇ ਵੀ ਮਰੀਜ਼ ਆਏ, ਤਕਰੀਬਨ ਤਕਰੀਬਨ ਅੱਸੀ ਪਰਸੈਂਟ ਮਰੀਜ਼ਾਂ ਦੇ ਆਪਰੇਸ਼ਨ ਹੋ ਚੁੱਕੇ ਨੇ। ਫਿਰ ਵੀ ਹੱਥ ਜੋੜ ਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਜੇ ਕੋਈ ਮਰੀਜ਼ ਆਪਰੇਸ਼ਨ ਤੋਂ ਬਗੈਰ ਰਹਿ ਗਿਆ, ਜਿਹੜਾ ਸਾਡੇ ਕੋਲ ਉੱਥੇ ਕੈਂਪ 'ਚ ਆਇਆ ਹੋਵੇ, ਕੋਈ ਸਾਨੂੰ ਉਹਦੀ ਖਾਤਰਦਾਰੀ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ, ਮੈਂ ਮਾਫੀ ਵੀ ਮੰਗੀ ਸੀ ਕੈਂਪ ਵਾਲੇ ਦਿਨ। ਅੱਜ ਫਿਰ ਵੀਡੀਓ 'ਚ ਹੱਥ ਜੋੜ ਕੇ ਮੈਂ ਬੇਨਤੀ ਕਰ ਰਿਹਾ ਕਿ ਜੇ ਕੋਈ ਮਰੀਜ਼ ਕੈਂਪ 'ਚ ਰਹਿ ਗਿਆ, ਜਿਹਦਾ ਆਪਰੇਸ਼ਨ ਨਹੀਂ ਹੋਇਆ ਜਾਂ ਸਾਡੇ ਨਾਲ ਸੰਪਰਕ ਨਹੀਂ ਹੋ ਪਾਇਆ ਜਾਂ ਮੈਂ ਉਹਨੂੰ ਮਿਲ ਨਹੀਂ ਪਾਇਆ, ਪਹਿਲਾਂ ਤਾਂ ਉਹਦੇ ਕੋਲ ਮਾਫੀ ਮੰਗਦੇ ਹਾਂ। ਦੂਜੀ ਗੱਲ, ਉਹ ਸਾਨੂੰ ਸਾਡੇ ਨੰਬਰਾਂ ਤੇ ਸੰਪਰਕ ਕਰਕੇ ਆਪਣਾ ਆਪਰੇਸ਼ਨ ਕਰਾ ਲਵੇ। ਤੇ ਸੰਗਤ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਤਕਰੀਬਨ ਛੇ ਸੱਤ ਸੌ ਆਪਰੇਸ਼ਨ ਦੀ ਸੇਵਾ ਜਿਹੜੀ ਉਹ ਲੋਕਾਂ ਨੇ ਹੀ ਕੀਤੀ ਹੈ ਤੇ ਸੰਗਤ ਨੇ ਆਪਸ 'ਚ ਸੰਗਤ ਦੀ ਮਦਦ ਹੀ ਕੀਤੀ ਹੈ। ਤੇ ਬੜਾ ਧੰਨਵਾਦ ਇਸ ਪਰਿਵਾਰ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਕਿ ਤੁਸੀਂ ਆਪਰੇਸ਼ਨ ਕਰਾਉਣ ਦੇ ਵਿੱਚ ਜਿਹੜਾ ਸਾਡਾ ਸਾਥ ਦਿੱਤਾ, ਇਨਸਾਨੀਅਤ ਦਾ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਮਿਲਦੇ ਰਹੋ। ਧੰਨਵਾਦ। ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗਿਆ ਕਰੋ। ਜਿਹੜੇ ਲੋਕਾਂ ਨੇ ਕੈਂਪ ਦੀ ਸੇਵਾ ਕੀਤੀ, ਮਾਇਆ ਦਿੱਤੀ, ਤੁਹਾਡੀ ਦਵਾਈਆਂ ਦਾ ਇਲਾਜ ਉੱਥੇ ਹੋਇਆ, ਗੱਡੀ ਦਾ ਕਿਰਾਇਆ ਦਿੱਤਾ, ਇਹ ਸਾਰਾ ਕੁਝ ਅਰਦਾਸ ਕਰਿਓ ਸਰਬੱਤ ਦੇ ਭਲੇ ਲਈ ਕਿ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਠੀਕ ਹੈ? ਤੂੰ ਵੀ ਰਾਮ ਰਾਮ ਜੀ। ਰਾਮ ਰਾਮ ਜੀ। ਗੋਡ ਬਲੈਸ। ਧਿਆਨ ਰੱਖਿਓ, ਠੀਕ ਹੈ? ਧਿਆਨ ਰੱਖਿਓ। ਹਾਂਜੀ, ਕੀ ਹਾਲ ਹੈ ਜੀ? ਠੀਕ ਹੋ? ਅੱਛਾ, ਇਹ ਕਦੋਂ ਤੋਂ ਆਪਰੇਸ਼ਨ ਕਦੋਂ ਤੋਂ ਨਹੀਂ ਹੋ ਪਾ ਰਿਹਾ ਸੀ ਇਹਨਾਂ ਦਾ? ਇਹ ਕੌਣ ਹੈ?
ਮੰਮਾ।
ਮੰਮਾ ਤੇਰੇ? ਮੈਂ ਲੈ ਜਾ ਇਹਨਾਂ ਨੂੰ?
ਨਹੀਂ।
ਆਓ। ਕਦੋਂ ਤੋਂ ਦਿੱਕਤ ਸੀ ਇਹਨਾਂ ਨੂੰ?
ਇਹਨਾਂ ਤਾਂ ਦੋ ਸਾਲ ਤੋਂ ਦਿੱਕਤ।
ਦੋ ਸਾਲ ਤੋਂ। ਤੇ ਆਪਰੇਸ਼ਨ ਨਹੀਂ ਕਰਾ ਪਾ ਰਹੇ ਤੁਸੀਂ?
ਨਹੀਂ ਕਰਵਾ।
ਕਿਉਂ?
ਪਹਿਲੇ ਕੋਈ ਗੁੰਜਾਇਸ਼ ਵੀ ਘੱਟ ਸੀ, ਕੋਈ ਬੱਚਾ ਵੀ ਛੋਟਾ ਸੀਗਾ।
ਅੱਛਾ, ਬੱਚਾ ਛੋਟਾ, ਬੱਚਾ ਬੜਾ ਪਿਆਰਾ ਤੁਹਾਡਾ। ਚਲੋ ਪਰਮਾਤਮਾ ਨੇ ਤਰੱਕੀ ਦੇਵੇ।
ਸਰ, ਇਹ ਵੀ ਵੱਡੇ ਆਪਰੇਸ਼ਨ ਨਾਲ ਹੀ ਮੇਰੇ ਹੋਇਆ।
ਅੱਛਾ, ਵੱਡੇ ਆਪਰੇਸ਼ਨ ਨਾਲ ਹੋਇਆ। ਅੱਛਾ ਅੱਛਾ ਅੱਛਾ।
ਹਾਂਜੀ।
ਮੰਮੀ ਲੈ ਜਾਈਏ ਤੇਰੀ ਅਸੀਂ?
ਨਹੀਂ।
ਨਹੀਂ ਹੈ? ਤੈਨੂੰ ਲੈ ਜਾਈਏ? ਤੈਨੂੰ ਲੈ ਜਾਈਏ? ਚੱਲ ਫਿਰ ਆ ਜਾ ਮੇਰੇ ਨਾਲ ਚੱਲ।
ਨਹੀਂ।
ਦੋ ਸਾਲ ਤੋਂ ਆਪਰੇਸ਼ਨ ਨਹੀਂ ਕਰਾ ਪਾ ਰਹੇ ਸੀਗੇ ਤੇ ਤਕਰੀਬਨ ਤਕਰੀਬਨ ਕੈਂਪ ਦੇ ਅੱਸੀ ਪਰਸੈਂਟ ਨੱਬੇ ਪਰਸੈਂਟ ਆਪਰੇਸ਼ਨ ਹੋ ਚੁੱਕੇ ਨੇ। ਤੁਸੀਂ ਵੀ ਕੈਂਪ 'ਚ ਆਏ ਸੀ, ਸਾਨੂੰ ਕੈਂਪ 'ਚ ਮਿਲੇ ਸੀ।
ਹਾਂਜੀ ਹਾਂਜੀ।
ਤਕਰੀਬਨ ਰਹਿੰਦੇ ਕਿੱਥੇ ਹੋ?
ਭਾਮੀਆਂ। ਤੇ ਦਰਦ ਚ ਕਦੋਂ ਤੋਂ ਕਦੋਂ ਤੋਂ ਸੀਗੇ ਤੁਸੀਂ?
ਦਰਦ ਤਾਂ ਮੈਨੂੰ ਤਿੰਨ ਸਾਲ ਤੋਂ, ਢਾਈ ਤਿੰਨ ਸਾਲ।
ਤਿੰਨ ਸਾਲ ਤੋਂ। ਤਿੰਨ ਸਾਲ ਤੋਂ ਮਾਤਾ ਜੀ ਦਰਦ ਦੇ ਵਿੱਚ ਸੀਗੇ, ਆਪਰੇਸ਼ਨ ਨਹੀਂ ਕਰਾ ਪਾ ਰਹੇ ਸੀ ਪੈਸਿਆਂ ਕਰਕੇ। ਆ ਛੋਟਾ ਜਿਹਾ ਪਿਆਰਾ ਜਿਹਾ ਬੱਚਾ ਇਹਨਾਂ ਦਾ। ਕੈਂਪ ਦੇ ਵਿੱਚ ਜਿੰਨੇ ਵੀ ਮਰੀਜ਼ ਆਏ, ਤਕਰੀਬਨ ਤਕਰੀਬਨ ਅੱਸੀ ਪਰਸੈਂਟ ਮਰੀਜ਼ਾਂ ਦੇ ਆਪਰੇਸ਼ਨ ਹੋ ਚੁੱਕੇ ਨੇ। ਫਿਰ ਵੀ ਹੱਥ ਜੋੜ ਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਜੇ ਕੋਈ ਮਰੀਜ਼ ਆਪਰੇਸ਼ਨ ਤੋਂ ਬਗੈਰ ਰਹਿ ਗਿਆ, ਜਿਹੜਾ ਸਾਡੇ ਕੋਲ ਉੱਥੇ ਕੈਂਪ 'ਚ ਆਇਆ ਹੋਵੇ, ਕੋਈ ਸਾਨੂੰ ਉਹਦੀ ਖਾਤਰਦਾਰੀ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ, ਮੈਂ ਮਾਫੀ ਵੀ ਮੰਗੀ ਸੀ ਕੈਂਪ ਵਾਲੇ ਦਿਨ। ਅੱਜ ਫਿਰ ਵੀਡੀਓ 'ਚ ਹੱਥ ਜੋੜ ਕੇ ਮੈਂ ਬੇਨਤੀ ਕਰ ਰਿਹਾ ਕਿ ਜੇ ਕੋਈ ਮਰੀਜ਼ ਕੈਂਪ 'ਚ ਰਹਿ ਗਿਆ, ਜਿਹਦਾ ਆਪਰੇਸ਼ਨ ਨਹੀਂ ਹੋਇਆ ਜਾਂ ਸਾਡੇ ਨਾਲ ਸੰਪਰਕ ਨਹੀਂ ਹੋ ਪਾਇਆ ਜਾਂ ਮੈਂ ਉਹਨੂੰ ਮਿਲ ਨਹੀਂ ਪਾਇਆ, ਪਹਿਲਾਂ ਤਾਂ ਉਹਦੇ ਕੋਲ ਮਾਫੀ ਮੰਗਦੇ ਹਾਂ। ਦੂਜੀ ਗੱਲ, ਉਹ ਸਾਨੂੰ ਸਾਡੇ ਨੰਬਰਾਂ ਤੇ ਸੰਪਰਕ ਕਰਕੇ ਆਪਣਾ ਆਪਰੇਸ਼ਨ ਕਰਾ ਲਵੇ। ਤੇ ਸੰਗਤ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਤਕਰੀਬਨ ਛੇ ਸੱਤ ਸੌ ਆਪਰੇਸ਼ਨ ਦੀ ਸੇਵਾ ਜਿਹੜੀ ਉਹ ਲੋਕਾਂ ਨੇ ਹੀ ਕੀਤੀ ਹੈ ਤੇ ਸੰਗਤ ਨੇ ਆਪਸ 'ਚ ਸੰਗਤ ਦੀ ਮਦਦ ਹੀ ਕੀਤੀ ਹੈ। ਤੇ ਬੜਾ ਧੰਨਵਾਦ ਇਸ ਪਰਿਵਾਰ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਕਿ ਤੁਸੀਂ ਆਪਰੇਸ਼ਨ ਕਰਾਉਣ ਦੇ ਵਿੱਚ ਜਿਹੜਾ ਸਾਡਾ ਸਾਥ ਦਿੱਤਾ, ਇਨਸਾਨੀਅਤ ਦਾ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਮਿਲਦੇ ਰਹੋ। ਧੰਨਵਾਦ। ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗਿਆ ਕਰੋ। ਜਿਹੜੇ ਲੋਕਾਂ ਨੇ ਕੈਂਪ ਦੀ ਸੇਵਾ ਕੀਤੀ, ਮਾਇਆ ਦਿੱਤੀ, ਤੁਹਾਡੀ ਦਵਾਈਆਂ ਦਾ ਇਲਾਜ ਉੱਥੇ ਹੋਇਆ, ਗੱਡੀ ਦਾ ਕਿਰਾਇਆ ਦਿੱਤਾ, ਇਹ ਸਾਰਾ ਕੁਝ ਅਰਦਾਸ ਕਰਿਓ ਸਰਬੱਤ ਦੇ ਭਲੇ ਲਈ ਕਿ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਠੀਕ ਹੈ? ਤੂੰ ਵੀ ਰਾਮ ਰਾਮ ਜੀ, ਰਾਮ ਰਾਮ ਜੀ, ਗੋਡ ਬਲੈਸ। ਧਿਆਨ ਰੱਖਿਓ, ਠੀਕ ਹੈ? ਧਿਆਨ ਰੱਖਿਓ।